ਭਾਬੀ ਜੀ, ਤੁਸੀਂ ਮਗਰ ਹੀ ਆਉਣਾ ਜੀ।
ਠੀਕ ਹੈ, ਮੈਂ ਮਗਰੇ ਆਣਾ।
ਆਈ ਨਹੀਂ।
ਠੀਕ ਹੈ।
ਉਸੇ ਲਈ ਆਏ।
ਮਗਰ ਹੀ ਆ ਜਾਓ ਜਦੋਂ ਭਾਜੀ ਆਉਣਗੇ ਨਾ ਬਾਹਰ।
ਉਸੇ ਲਈ।
ਠੀਕ ਹੈ।
ਉਸੇ ਲਈ ਆ ਜੀ ਮੰਗ ਰਹੀ। ਉਹ ਬਸ ਬਸ ਆ ਗਿਆ, ਬਸ ਆ ਗਿਆ। ਇੱਕ ਮਿੰਟ ਬਾਅਦ ਗੱਡੀ ਕੱਢ ਲੱਗਾ ਮੈਂ। ਆ ਗਿਆ, ਆ ਗਿਆ।
ਵੇਖੋ ਕਿ ਤਿਆਰ ਹੋਇਆ ਕਿ ਨਹੀਂ ਹੋਇਆ ਫਿਰ।
ਕੋਈ ਗੱਲ ਨਹੀਂ, ਪੁੱਛ ਲੈਣੇ ਉਹਨੂੰ, ਚੱਲਦੇ ਫਿਰ ਆਪਾਂ। ਕੋਈ ਨਹੀਂ, ਉੱਧਰ ਚੱਲ ਜੰਨੇ ਪਹਿਲਾਂ।
ਹਾਂਜੀ।
1।
ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰਗਾ ਹਨਾ, ਫਿਰ ਉਧਰੋਂ ਹੁੰਨੇ ਆ।
ਹਾਂਜੀ ਹਾਂਜੀ।
ਤੂੰ ਲਵਲੀ ਨੂੰ ਪੁੱਛ, ਵੇਖ ਭਲਾ ਤਿਆਰ ਆ।
ਚਲੋ ਮੈਂ ਪੁੱਛਦੀ ਉਹਨਾਂ ਨੂੰ।
ਠੀਕ ਆ।
ਹਾਂਜੀ।
ਚੱਲ ਠੀਕ ਹੋ ਗਿਆ, ਭਲਾ ਵੇਖ ਭਲਾ ਕੀ ਕਰਦਾ।
ਠੀਕ।
ਓਹ, ਗਲਤ ਹੋ ਗਿਆ ਐਂਡ ਤੇ ਗਲਤ।
2 ਐਂਡ 1।
ਉਹ ਚੇਤਾ ਭੁੱਲ ਗਿਆ ਭਾਈ, ਇੱਕ ਮਿੰਟ।
ਤੁਸੀਂ ਕਹਿਣਾ ਵਾ ਚੱਲ ਕੋਈ ਗੱਲ ਨਹੀਂ।
ਚੱਲ ਠੀਕ।
2 1।
ਚੱਲ ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰਗਾ।
ਚਲ ਪੱਗ ਪੁੱਗ ਬੰਨ ਲਾ ਸੋਹਣੀ ਜੀ।
ਕੋਈ ਗੱਲ ਨਹੀਂ, ਮੈਂ ਹੋ ਜਾਣਾ ਤਿਆਰ।
ਚਲ ਠੀਕ ਹੈ।
1।
ਯਾਰ ਗੱਲ ਤੇ ਭਾਬੀ ਦੀ ਵੀ ਸਹੀ ਆ।
ਜਿਸ ਤਰ੍ਹਾਂ ਸੁਲਝਾਉਣ ਦੇ ਮਾਰਿਆ ਸੀ ਨਾ ਵੀ ਠੀਕ ਤਰ੍ਹਾਂ ਰਵੇ ਸਾਡੇ ਨਾਲ।
ਹਾਂਜੀ।
ਗੱਲ ਨਹੀਂ ਬਣਦੀ, ਗਲਤ ਹੋ ਗਿਆ ਕੰਮ। ਜਿਹਦਾ ਨਾ ਪਤਾ ਲੱਗਦਾ ਰਹਿੰਦਾ ਮੈਨੂੰ ਵੀ।
ਹਾਂਜੀ ਹਾਂਜੀ, ਤੇ ਫਿਰ ਠੀਕ।
ਬਾਕੀ ਜੋਬਨ ਠੀਕ ਠਾਕ ਹੈ ਨਾ?
ਕੱਟਿਓ ਮਾੜਾ ਜਿਹਾ, ਦੋ ਵਾਰੀ ਕਹਿਤਾ।
ਠੀਕ ਠੀਕ।
1।
ਸਾਰੇ ਜਾਣੇ ਵੇਖਣ ਦੇ ਵੀ ਭਾਜੀ ਦਬਕਾ ਮਾਰਦੇ ਆ।
ਪਈ ਆ, ਵੇਖ ਲੈ ਕਿਤੇ ਹਿਲਦਾ ਮਾਰਦਾ।
ਨਹੀਂ, ਉਹਨਾਂ ਸਾਰਿਆਂ ਦਾ ਧਿਆਨ ਵੀ ਭਾਜੀ ਦਬਕਾ ਮਾਰਦੇ ਆ, ਸਾਰੇ ਵੇਖਣ ਡਏ।
ਓਏ ਅੱਜ ਮਾਰ ਦੇਣਾ ਯਾਰ, ਲੈ।
ਤੂੰ ਨੀਵਾਂ ਹੀ ਚੰਗਾ ਵੀਰ, ਤੂੰ ਨੀਵਾਂ ਹੀ ਚੰਗਾ।
ਜ਼ਿਆਦਾ ਜਿਹੜਾ ਬੰਦਾ ਜ਼ਿਆਦਾ ਲੱਗਦਾ ਉਹ ਹੀ ਤਾਂ ਬਹਿ ਸਕਦਾ, ਨਹੀਂ ਤੇ ਨਹੀਂ ਬਹਿ ਸਕਦਾ।
ਉੱਠੋ ਹਾਂ ਤਾਂ ਤੇ ਮੇਰੀ ਗੱਲ ਸੁਣਿਓ ਇੱਕ ਮਿੰਟ। ਤੇ ਆਪਣੀ ਪਸੰਦ ਦਾ ਲੱਲੂਗੀ ਤੇ ਮੈਂ ਫਿਰ ਉਹਨੂੰ ਕੀ ਕਹਿੰਦੀ? ਮੈਂ ਹਾਂ ਹੀ ਕਰਨੀ ਸੀ ਵੀ ਜਾਂਦੇ ਲੈ ਜਿਓ।
ਮੇਰੀ ਗੱਲ ਸੁਣ, ਕੱਲ ਦਾ ਤੈਨੂੰ ਫੋਨ ਆਇਆ, ਲੈ ਲਾ।
ਸਹੀ ਹੈ।
ਮੈਨੂੰ ਹਾਸਾ ਆ ਗਿਆ ਨਾ, ਚਲੋ।
ਹਾਸਾ ਆ ਗਿਆ ਨਾ, ਹਾਸਾ ਵੀ ਤੈਨੂੰ ਦੱਸਦੇ ਹੀ ਗੱਲ ਵੀ ਧੋਖਾ ਹੈ ਯਾਰ। ਹੁਣ ਨਾ ਸੀ ਇਹ ਲੰਮੇ ਪੈ ਕੇ ਮੁੜ ਕੇ ਉੱਠਣਾ ਉੱਠਣਾ ਔਖਾ ਵਾ।
ਮੇਰੀ ਗੱਲ ਸੁਣੋ, ਉੱਠੋ ਹਾਂ ਜਰੀ ਕਿ ਮੇਰੀ ਗੱਲ ਸੁਣਿਓ।
2 1।
ਰੁਪਿੰਦਰ ਨੇ ਜਾਣਾ ਵਾ ਸ਼ਹਿਰ।
ਹਾਂਜੀ।
ਉਹਦੇ ਨਾ ਸਹੁਰਿਆਂ ਤੋਂ ਆਇਆ ਫੋਨ ਤੇ ਤੂੰ ਉਹਦੇ ਨਾਲ ਹੀ ਕੱਪੜੇ ਪਾ ਕੇ ਚੱਲ ਜਾ, ਠੀਕ ਹੈ ਨਾ? ਤੇ ਮੈਨੂੰ ਥੋੜਾ ਕੰਮ ਆ ਪਿੰਡ 'ਚ।
ਫੇਰ ਅੰਡੇ ਜੇ।
ਜੋਤ।
ਹਾਂਜੀ।
ਓ ਯਾਰ ਫੇਰ ਭੁੱਲ ਗਿਆ, ਹੋ ਲਗਾ।
ਆਰਾਮ ਨਾਲ ਕਰ ਲਓ। 2 1।
ਜੋਤ।
ਹਾਂਜੀ।
ਰੁਪਿੰਦਰ ਦੇ ਨਾ ਸਹੁਰਿਆਂ ਤੋਂ ਆਇਆ ਫੋਨ, ਉਹਨਾਂ ਨੇ ਖੜੇ ਖੜੇ
ਖੜੇ।
ਖੜੇ।
ਲਵਲੀ ਇਧਰ ਆ, ਲਵਲੀ ਇਧਰ ਆ ਓਏ।
ਚਲੋ ਯਾਰ।
ਖੜੇ। ਮੈਂ ਬਾਅਦ ਚ ਇੱਥੇ ਕੋਈ ਗੱਲ ਨਹੀਂ ਕਰਨੀ, ਚੱਲਣੇ ਚੁੱਪ ਕਰ।
ਭੈਣ ਜੀ ਤੁਸੀਂ ਚੱਲ ਜਾਓ ਬਸ।
ਜੋਤ, ਰੁਪਿੰਦਰ ਦੇ ਨਾ ਸਹੁਰਿਆਂ ਤੋਂ ਆਇਆ ਫੋਨ।
ਐਂਡ 1।
ਭਾਬੀ ਜੀ, ਮੈਨੂੰ ਜਾਪਦਾ ਜਠਾਣੀ ਮੇਰੀ ਆ ਗਈ।
2 1।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ। ਹੁਣ ਉਹਨਾਂ ਸਾਹਮਣੇ ਕੋਈ ਗੱਲ ਨਾ ਕਹਿ ਦਿਓ ਕਿ ਮੈਨੂੰ ਇਦਾਂ ਕਿਹਾ ਆ।
2 ਐਂਡ 1।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ।
1।
ਕੀ ਗੱਲਾਂ ਕਰਨ ਡੀਆਂ ਦੋਵੇਂ ਜਣੀਆਂ?
ਬਦੋ ਬਦੀ ਬਦੋ ਬਦੀ।
2 1 1।
ਸਤਿ ਸ਼੍ਰੀ ਅਕਾਲ।
ਇੱਕ ਮੈਂ ਘਰ ਚ ਕਰ ਗਈ।
ਬਦੋ ਬਦੀ।
2 ਐਂਡ 1।
ਆਂਦੀ ਮੈਂ ਬਹਿ ਜਾਣ ਲੱਗੇ, ਮੈਂ ਤੂੰ।
ਮੈਂ ਕਿਹਾ ਚੱਲ ਮੈਂ ਲੈ ਆਉਣੀ ਨਾਲ, ਫਿਰ ਇਦਾਂ ਚੰਗੇ ਜਿਹੇ ਨੀ ਲੱਗੀਦਾ।
ਚੱਲ ਚਾਹ ਪਾਣੀ ਪੀ ਕੇ ਚੱਲ ਜਾਂਦੇ ਹੋ।
ਚਲੋ ਕੋਈ ਨਹੀਂ, ਫੇਰ ਆਉਂਦੇ ਜਾਂਦੇ।
ਐਂਡ 1।
ਮੰਮੀ ਜੀ, ਮੈਂ ਤਿਆਰ ਹੋ ਜਾਂ, ਨਾਲੇ ਪਾਣੀ ਭਿਜਵਾਉਣੀ ਆ।
ਚਲ ਠੀਕ।
ਪਾਣੀ ਲਾਉਂਦੀ
ਪਾਣੀ ਲਾਉਣੀ।
ਹੁਣ ਵੇਖ।
1।
ਮੰਮੀ ਜੀ, ਮੈਂ ਤਿਆਰ ਹੋ ਜਾਂ, ਨਾਲੇ ਪਾਣੀ ਭੇਜਦੀ ਆ।
ਉਹ ਤੈਨੂੰ ਕਾਹਦੀ ਕਾਹਲੀ ਪਈ ਆ?
ਇਹਨਾਂ ਨੇ ਸ਼ੇਰਵਾਨੀ ਦੀ ਜ਼ਿਆਦਾ ਗੱਲ।
ਭਾਬੀ ਜੀ। ਫੇਰ ਵੇਖਿਆ ਕਰ। ਉਹ ਝੁੱਡੂ ਪਰੇ ਬੈਠਾ।
ਬੋਲਦੇ ਨਹੀਂ, ਆਪਾਂ ਹੁਣ ਲਵਲੀ ਵਾਸਤੇ ਵੇਖ ਲਈ ਸ਼ੇਰਵਾਨੀ।
ਲੈ ਬਹਿ ਕਿੱਥੇ ਵੇ ਤੇ ਕਿਉਂ ਭਰਾ, ਉਹਨਾਂ ਦੋਵਾਂ ਜੀਆਂ ਬਹਿਣਾ ਵਾ ਤੇ ਇਹਨਾਂ ਦੋਵਾਂ ਜੀਆਂ ਬਹਿਣਾ, ਬੀਬੀਆਂ ਅੰਦਰ ਬਾਹਰ, ਭਾਈ ਬਾਹਰ ਬਾਹਰ। Go back.
ਮੈਂ ਪਰਲੇ ਬੰਨੇ ਬਹਿਣਾ ਮੈਂ।
ਏਦਾਂ ਨਹੀਂ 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 ਹੋਣਾ, ਨਹੀਂ ਹੋਣਾ ਭਾਜੀ, ਨਹੀਂ ਹੋਣਾ ਜੇ, ਨਹੀਂ ਹੋਣਾ, ਹੋਣਾ ਹੀ ਨਹੀਂ ਅਜੇ।
ਇੱਧਰ ਅੱਗੇ ਆ ਯਾਰ।
ਨਹੀਂ, ਇਹਨੂੰ ਮੈਂ ਛਿੱਟੇ ਮਾਰਾ ਕੇ ਲਿਆਉਣਾ ਬਾਥਰੂਮ ਚ।
ਖੁੱਲਾ ਭਾਈ, ਮੈਂ ਬੋਲ ਖੋਲਣਾ।
ਨਹੀਂ ਨਹੀਂ।
ਬੜਾ ਵੱਡਾ ਬਾਥਰੂਮ ਆ ਭਾਈ, ਬਹੁਤ ਵੱਡਾ ਆ।
ਆਏ ਮੇਰੇ ਚੱਕਰ ਆਉਂਦੇ ਓਏ, ਉਹ ਮੈਨੂੰ ਚੱਕਰ ਆ ਗਏ।
ਬਹੁਤ ਵੱਡਾ।
ਓਏ ਜਾਓ।
ਚਿੱਟੇ ਬਹੁਤ ਇਹਨਾਂ
ਇਹਨਾਂ ਕਹਿੰਦਾ ਡੂੰਘਾ ਬੈੱਡ ਲੱਗਾ ਵਾ ਤੇ।
ਟੱਬ ਬਣਾਇਆ ਦਾ।
ਉੱਤੇ ਸੌਣਾ ਲਵਲੀ ਟੱਬ।
ਹਾਂਜੀ ਭਾਈ, ਅਸੀਂ ਸ਼ੇਰਵਾਨੀ ਦੇਖਣੀ।
ਹਾਂਜੀ, ਆ ਵੀਰ ਵੀਰ ਬਸ ਮੇਰੇ ਕੋਲ ਗਲਤ ਹੋ ਗਿਆ।
ਯਾਰ ਰੁਕ ਜਾ।
1। ਭਾਬੀ ਜੀ, ਤੁਸੀਂ ਮਗਰੇ ਹੀ ਆਉਣਾ ਜੀ।
ਠੀਕ ਹੈ, ਮੈਂ ਮਗਰੇ ਆਣਾ।
ਆਈ ਨਹੀਂ।
ਠੀਕ ਹੈ।
ਉਸੇ ਲਈ ਆਏ।
ਮਗਰੇ ਹੀ ਆ ਜਾਓ ਜਦੋਂ ਭਾਜੀ ਆਉਣਗੇ ਨਾ ਬਾਹਰ।
ਉਸੇ ਲਈ।
ਠੀਕ ਹੈ।
ਉਸੇ ਲਈ ਆ ਜੀ ਮੰਗ ਰਹੇ।
ਉਹ ਬਸ ਬਸ ਆ ਗਿਆ, ਬਸ ਆ ਗਿਆ, ਇੱਕ ਮਿੰਟ ਬਾਅਦ ਗੱਡੀ ਕੱਢ ਲੱਗਾ ਮੈਂ। ਆ ਗਿਆ, ਆ ਗਿਆ।
ਵੇਖੋ ਕਿ ਤਿਆਰ ਹੋਇਆ ਕਿ ਨਹੀਂ ਹੋਇਆ ਫਿਰ।
ਕੋਈ ਗੱਲ ਨਹੀਂ, ਪੁੱਛ ਲੈਣੇ ਉਹਨੂੰ, ਚੱਲਦੇ ਫਿਰ ਆਪਾਂ, ਕੋਈ ਨਹੀਂ ਉੱਧਰ ਚੱਲ ਜੰਨੇ ਪਹਿਲਾਂ।
ਹਾਂਜੀ।
1।
ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰਗਾ ਹਨਾ, ਫਿਰ ਉਧਰੋਂ ਹੋਨੇ ਆ।
ਹਾਂਜੀ ਹਾਂਜੀ।
ਤੂੰ ਲਵਲੀ ਨੂੰ ਪੁੱਛ ਵੇਖ ਭਲਾ ਤਿਆਰ ਆ।
ਚਲੋ ਮੈਂ ਪੁੱਛਦੀ ਉਹਨਾਂ ਨੂੰ।
ਠੀਕ ਆ।
ਹਾਂਜੀ।
ਚੱਲ ਠੀਕ ਹੋ ਗਿਆ, ਭਲਾ ਵੇਖ ਭਲਾ ਕੀ ਕਰਦਾ।
ਠੀਕ।
ਓਹ, ਗਲਤ ਹੋ ਗਿਆ ਐਂਡ ਤੇ ਗਲਤ।
2 ਐਂਡ 1।
ਉਹ ਚੇਤਾ ਭੁੱਲ ਗਿਆ ਭਾਈ, ਇੱਕ ਮਿੰਟ।
ਤੁਸੀਂ ਕਹਿਣਾ ਵਾ ਚੱਲ ਕੋਈ ਗੱਲ ਨਹੀਂ।
ਚੱਲ ਠੀਕ।
2 1।
ਚੱਲ ਕੋਈ ਗੱਲ ਨਹੀਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰਗਾ।
ਚਲ ਪੱਗ ਪੁੱਗ ਬੰਨ ਲਾ ਸੋਹਣੀ ਜੀ।
ਕੋਈ ਗੱਲ ਨਹੀਂ, ਮੈਂ ਹੋ ਜਾਣਾ ਤਿਆਰ।
ਚਲ ਠੀਕ ਹੈ।
1।
ਯਾਰ ਗੱਲ ਤੇ ਭਾਬੀ ਦੀ ਵੀ ਸਹੀ ਆ।
ਰਿਸ਼ਤਾ ਸੁਲਝਾਉਣ ਦੇ ਮਾਰਿਆ ਹੀ ਨਾ ਵੀ ਠੀਕ ਤਰ੍ਹਾਂ ਰਵੇ ਸਾਡੇ ਨਾਲ।
ਹਾਂਜੀ।
ਗੱਲ ਨਹੀਂ ਬਣਦੀ, ਗਲਤ ਹੋ ਗਿਆ ਕੰਮ। ਜਿਹਦਾ ਨਾ ਪਤਾ ਲੱਗਦਾ ਰਹਿੰਦਾ ਮੈਨੂੰ ਵੀ।
ਹਾਂਜੀ ਹਾਂਜੀ, ਤੇ ਫਿਰ ਠੀਕ।
ਤੇ ਬਾਕੀ ਜੋਬਨ ਠੀਕ ਠਾਕ ਹੈ ਨਾ?
ਕੱਟਿਓ ਮਾੜਾ ਜਿਹਾ, ਦੋ ਵਾਰੀ ਕਹਿਤਾ।
ਠੀਕ ਠੀਕ।
1।
ਸਾਰੇ ਜਾਣੇ ਵੇਖਣ ਦੇ ਵੀ ਭਾਜੀ ਦਬਕਾ ਮਾਰਦੇ ਆ। ਨਹੀਂ, ਉਹਨਾਂ ਸਾਰਿਆਂ ਦਾ ਧਿਆਨ ਵੀ ਭਾਜੀ ਦਬਕਾ ਮਾਰਦੇ ਆ, ਸਾਰੇ ਵੇਖਣ ਡਏ।
ਓਏ ਅੱਜ ਮਾਰ ਦੇਣਾ ਯਾਰ, ਲੈ।
ਤੂੰ ਨੀਵਾਂ ਹੀ ਚੰਗਾ ਵੀਰ, ਤੂੰ ਨੀਵਾਂ ਹੀ ਚੰਗਾ।
ਜ਼ਿਆਦਾ ਜਿਹੜਾ ਬੰਦਾ ਜ਼ਿਆਦਾ ਲੱਗਦਾ ਉਹ ਹੀ ਤਾਂ ਬਹਿ ਸਕਦਾ, ਨਹੀਂ ਤੇ ਨਹੀਂ ਬਹਿ ਸਕਦਾ।
ਉੱਠੋ ਹਾਂ ਤਾਂ ਤੇ ਮੇਰੀ ਗੱਲ ਸੁਣਿਓ ਇੱਕ ਮਿੰਟ। ਤੇ ਇਹ ਆਪਣੀ ਪਸੰਦ ਦਾ ਲੱਲੂਗੀ ਤੇ ਮੈਂ ਫਿਰ ਉਹਨੂੰ ਕੀ ਕਹਿੰਦੀ? ਮੈਂ ਹਾਂ ਹੀ ਕਰਨੀ ਸੀ ਵੀ ਜਾਂਦੇ ਲੈ ਜਿਓ।
ਮੇਰੀ ਗੱਲ ਸੁਣ, ਕੱਲ ਦਾ ਤੈਨੂੰ ਫੋਨ ਆਇਆ, ਲੈ ਲਾ।
ਸਹੀ ਹੈ।
ਮੈਨੂੰ ਹਾਸਾ ਆ ਗਿਆ ਨਾ, ਚਲੋ।
ਹਾਸਾ ਆ ਗਿਆ ਨਾ, ਹਾਸਾ ਵੀ ਤੈਨੂੰ ਦੱਸਦੀ ਗੱਲ ਵੀ ਧੋਖਾ ਹੈ ਯਾਰ। ਹੁਣ ਨਾ ਸੀ ਇਹ ਲੰਮੇ ਪੈ ਕੇ ਮੁੜ ਕੇ ਉੱਠਣਾ ਉੱਠਣਾ ਔਖਾ ਵਾ।
ਮੇਰੀ ਗੱਲ ਸੁਣੋ, ਉੱਠੋ ਹਾਂ ਜਰੀ ਕਿ ਮੇਰੀ ਗੱਲ ਸੁਣਿਓ।
2 1।
ਰੁਪਿੰਦਰ ਨੇ ਜਾਣਾ ਵਾ ਸ਼ਹਿਰ।
ਹਾਂਜੀ।
ਉਹਦੇ ਨਾ ਸਹੁਰਿਆਂ ਤੋਂ ਆਇਆ ਫੋਨ, ਤੇ ਤੂੰ ਉਹਦੇ ਨਾਲ ਹੀ ਕੱਪੜੇ ਪਾ ਕੇ ਚੱਲ ਜਾ, ਠੀਕ ਹੈ ਨਾ? ਤੇ ਮੈਨੂੰ ਥੋੜਾ ਕੰਮ ਆ ਪਿੰਡ 'ਚ।
ਇਹ ਅੰਡੇ ਜੇ।
ਜੋਤ। ਹਾਂਜੀ। ਓ ਯਾਰ ਫੇਰ ਭੁੱਲ ਗਿਆ। ਹੋ ਲਗਾ।
ਆਰਾਮ ਨਾਲ ਕਰ ਦੋ। 2 1।
ਜੋਤ। ਹਾਂਜੀ। ਰੁਪਿੰਦਰ ਦੇ ਨਾ ਸਹੁਰਿਆਂ ਤੋਂ ਆਇਆ ਫੋਨ, ਉਹਨਾਂ ਨੇ ਖੜੇ ਖੜੇ
ਖੜੇ।
ਖੜੇ।
ਲਵਲੀ ਇਧਰ ਆ, ਲਵਲੀ ਇਧਰ ਆ ਓਏ।
ਚਲੋ ਯਾਰ।
ਮੈਂ ਬਾਅਦ ਚ ਇੱਥੇ ਕੋਈ ਗੱਲ ਨਹੀਂ ਕਰਨੀ, ਚੱਲ ਜਾ ਚੁੱਪ ਕਰ।
ਭੈਣ ਜੀ ਤੁਸੀਂ ਚੱਲ ਜਾਓ ਬਸ।
ਜੋਤ, ਰੁਪਿੰਦਰ ਦੇ ਨਾ ਸਹੁਰਿਆਂ ਤੋਂ ਆਇਆ ਫੋਨ।
ਐਂਡ 1।
ਭਾਬੀ ਜੀ, ਮੈਨੂੰ ਜਾਪਦਾ ਜਠਾਣੀ ਮੇਰੀ ਆ ਗਈ।
2 1।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ। ਹੁਣ ਉਹਨਾਂ ਸਾਹਮਣੇ ਕੋਈ ਗੱਲ ਨਾ ਕਹਿ ਦਿਓ ਕਿ ਮੈਨੂੰ ਇਦਾਂ ਕਿਹਾ ਆ।
2 ਐਂਡ 1।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ।
1।
ਕੀ ਗੱਲਾਂ ਕਰਨ ਡੀਆਂ ਦੋਵੇਂ ਜਣੀਆਂ? ਬਦੋ ਬਦੀ ਬਦੋ ਬਦੀ ਬਦੋ ਬਦੀ।
2 1 1।
ਸਤਿ ਸ਼੍ਰੀ ਅਕਾਲ।
ਇੱਕ ਉਹਨਾਂ ਘਰ ਚ ਕਰ ਗਈ।
ਬਾੜ
2 and 1।
ਆਂਦੀ ਮੈਂ ਬਹਿ ਜਾਣ ਲੱਗੇ, ਮੈਂ ਤੂੰ।
ਮੈਂ ਕਿਹਾ ਚੱਲ ਮੈਂ ਲੈ ਆਉਣੀ ਨਾਲ, ਫਿਰ ਇਦਾਂ ਚੰਗੇ ਜਿਹੇ ਨੀ ਲੱਗੀ।
ਚੱਲ ਚਾਹ ਪਾਣੀ ਪੀ ਕੇ ਚੱਲ ਜਾਂਦੇ ਹੋ।
ਚਲੋ ਕੋਈ ਨਹੀਂ, ਫੇਰ ਆਉਂਦੇ ਜਾਂਦੇ।
ਐਂਡ 1।
ਮੰਮੀ ਜੀ, ਮੈਂ ਤਿਆਰ ਹੋ ਜਾਂ, ਨਾਲੇ ਪਾਣੀ ਭਿਜਵਾਉਣੀ ਆ।
ਚਲ ਠੀਕ।
ਪਾਣੀ ਲਾਉਂਦੀ
ਹੁਣ ਵੇਖ।
1।
ਮੰਮੀ ਜੀ, ਮੈਂ ਤਿਆਰ ਹੋ ਜਾਂ, ਨਾਲੇ ਪਾਣੀ ਭੇਜਦੀ ਆ।